ਸੋ ਦੋਸਤੋ, ਇੱਥੇ ਮਿਊਜ਼ਿਕ ਨੂੰ ਮਿਊਟ ਕਰਨਾ ਪੈ ਰਿਹਾ ਹੈ ਤੇ ਪੂਰਾ ਜਾਗੋ ਦਾ ਫੰਕਸ਼ਨ ਹੈ ਔਰ ਪੂਰਾ ਇੰਜੋਏ ਕਰੋ। ਨਾਨਕਿਆਂ ਵੱਲੋਂ ਅੰਬਾਲੇ ਤੋਂ ਨਾਨਕੇ ਸਪੈਸ਼ਲ ਕਨੇਡਾ ਪਹੁੰਚੇ ਆ ਔਰ ਤੁਸੀਂ ਫੁੱਲ ਵਲੌਗ ਇੰਜੋਏ ਕਰਿਓ। ਓਕੇ ਜੀ, ਤੇ ਮਿਊਜ਼ਿਕ ਮੈਨੂੰ ਮਿਊਟ ਕਰਨਾ ਪੈ ਰਿਹਾ ਕਿਉਂਕਿ ਕਾਪੀਰਾਈਟ ਆ ਜਾਂਦਾ ਹੈ। ਫੈਮਿਲੀ ਪਰਫਾਰਮੈਂਸ ਬਹੁਤ ਵਧੀਆ ਹੈ ਔਰ ਅੱਗੇ ਜਾ ਕੇ ਹੋਰ ਫਰੈਂਡਸ ਨੇ ਬਹੁਤ ਸੋਹਣਾ, ਜੱਸੀ ਦੀ ਫਰੈਂਡਸ ਨੇ ਬਹੁਤ ਸੋਹਣਾ ਪਰਫਾਰਮੈਂਸ ਦਿੱਤਾ ਹੈ। ਹੋਰ ਸਾਰੇ ਜਿੰਨੇ ਵੀ ਰਿਸ਼ਤੇਦਾਰ ਆਏ, ਉਹਨਾਂ ਨੇ ਪਰਫਾਰਮੈਂਸ ਬਹੁਤ ਵਧੀਆ ਕੀਤਾ। ਇੱਥੇ ਕੋਈ ਵੀ ਆਪਣਾ ਜੈਲਸੀ ਨਹੀਂ ਕਰਦਾ, ਕਿਸੇ ਨੂੰ ਕਹਿਣੇ ਦੀ ਜ਼ਰੂਰਤ ਨਹੀਂ ਪੈਂਦੀ ਕਿ ਆਜੋ ਜੀ, ਡਾਂਸ ਕਰ ਲਓ ਜੀ। ਸਾਰਿਆਂ ਨੇ ਤਿਆਰੀ ਖਿੱਚੀ ਵੀ ਹੁੰਦੀ ਆ। ਇਹ ਸਾਡਾ ਅਨਮੋਲਪ੍ਰੀਤ ਦਾ ਡਾਂਸ ਆ, ਵੈਰੀ ਨਾਈਸ ਆ। ਪਲੀਜ਼ ਫੁੱਲ ਵਾਚ ਕਰਿਓ। ਓਕੇ ਜੀ।
ਕੀ ਕਹਿੰਦੀ ਆ? ਵਗਦੀ ਰਾਵੀ ਦੇ ਵਿੱਚ ਸੁੱਟਦੀ ਪੰਜਾਲੀਆਂ, ਵਗਦੀ ਰਾਵੀ ਦੇ ਵਿੱਚ ਸੁੱਟਦੀ ਪੰਜਾਲੀਆਂ, ਵਗਦੀ ਰਾਵੀ ਦੇ ਵਿੱਚ ਸੁੱਟਦੀ ਪੰਜਾਲੀਆਂ, ਵਗਦੀ ਰਾਵੀ ਦੇ ਵਿੱਚ ਸੁੱਟਦੀ ਪੰਜਾਲੀਆਂ। ਜਿਉਂਦਾ ਰਵੇ ਜੀਜਾ ਭੈਣ ਰੱਖੀ ਵਾਂਗ ਰਾਣੀਆਂ, ਜਿਉਂਦਾ ਰਵੇ ਜੀਜਾ ਭੈਣ ਰੱਖੀ ਵਾਂਗ ਰਾਣੀਆਂ, ਜਿਉਂਦਾ ਰਵੇ ਜੀਜਾ ਭੈਣ ਰੱਖੀ ਵਾਂਗ ਰਾਣੀਆਂ,
ਜਿਉਂਦਾ ਰਵੇ ਜੀਜਾ ਭੈਣ ਰੱਖੀ ਵਾਂਗ ਰਾਣੀਆਂ।
ਜਿਉਂਦਾ ਰਵੇ ਜੀਜਾ ਭੈਣ ਰੱਖੀ ਵਾਂਗ ਰਾਣੀਆਂ।
ਫੇਰ ਵੀ ਭੈਣਾਂ ਕਹਿੰਦੀਆਂ ਨੇ, ਜੇ ਜੀਜਾ ਰਾਜਾ ਤਾਂ ਹੀ ਲੱਗਦਾ ਜੇ ਰਾਣੀਆਂ ਨਾਲ ਖੜੀਆਂ ਨੇ। ਕਹਿੰਦੀ ਹੁਣ ਦੀਂਦਾ ਇਹਨਾਂ ਦਾ ਲਾਇਸੈਂਸ ਕਿੱਥੇ? ਜੀਜਾ ਜੀ ਸੁਖਮਨ ਦਿਓਲ ਸਾਹਿਬ ਆਜੋ ਭਾਈ ਜੀ। ਜੀਜਾ ਜੀ ਪਿੱਛੇ ਪਿੱਛੇ ਨਾ ਜਾਓ, ਆਹ ਦੇਖੋ ਇਕੱਠ ਖੜਾ ਸਾਲੀਆਂ ਦਾ, ਅੱਠ ਦਸ ਜਣੀਆਂ ਨੇ, ਆਜੋ ਕਰਾ। ਕੋਈ ਨੀ ਕੋਈ ਨੀ, ਆਜੋ, ਖੁੱਲੇ ਪੈਸੇ ਮੇਰੇ ਤੋਂ ਲੈ ਲਿਓ, ਵਾਧੂ ਤੜਾ ਲਿਓ ਜਿੰਨੇ ਮਰਜ਼ੀ। ਮਨਵੀਤ ਬਾਈ ਜੀ ਉਹ ਵੀ ਆਜੋ ਪਲੀਜ਼। ਜ਼ਿਆਦਾ ਬੋਲੇ ਨਹੀਂ, ਮੈਂ ਥੋੜੀਆਂ ਸਿਫਤਾਂ ਹੀ ਕਰਨੀਆਂ ਨੇ, ਆਜੋ ਮਨਵੀਤ ਬਾਈ ਜੀ ਤੇ ਸੁਖਮਨ ਦਿਓਲ ਸਾਹਿਬ ਪਲੀਜ਼ ਆਜੋ ਜਲਦੀ, ਆਪਾਂ ਗਿੱਧਾ ਠੰਡਾ ਨਾ ਪੈਣ ਦਈਏ ਤੇ ਜਾਗੋ ਨਾਲ ਦੀ ਨਾਲ ਹੀ ਆਪਾਂ। ਮੈਂ ਕਿਹਾ ਜੀ ਦੇਖਿਓ ਜੀ ਪਾਪਾ ਸਿਫਤਾਂ ਕਰਨੀਆਂ ਪ੍ਰਾਹੁਣਿਆਂ ਦੀਆਂ, ਪਤਾ ਲੱਗਣਾ ਚਾਹੀਦਾ ਵੀ ਅਜੇ ਵੀਰ ਨੇ ਆਉਣਾ। ਅੱਜ ਜੀ ਭਾਬੀ ਜੀ ਅੱਜ ਮੇਰਾ ਵੀਰਾ ਹਜੇ ਆਉਣ ਦਾ ਦੇ ਆ ਨਾ, ਕੋਈ ਨਹੀਂ ਆਪਾਂ ਵੀ ਉੱਥੇ ਹੀ ਲਵਾ ਲੈਣੇ ਆ ਟਾਈਲਸ। ਸੋ ਭਾਬੀ ਸਾਡੀ ਸੋਹਣੀ ਬਹੁਤ ਆ ਤੇ ਭਾਬੀ ਦੀ ਮੈਂ ਸਿਫਤ ਕਰਦਾ, ਭਾਬੀ ਸਾਡੀ ਸੋਹਣੀ ਬਹੁਤ ਆ ਤੇ ਕੰਮ ਵੀ ਬੜੇ ਸੋਹਣੇ ਕਰਦੀ ਆ। ਭਾਬੀ ਸਾਡੀ ਹੈ ਕਿਹਦੇ ਵਰਗੀ ਆ, ਸੁਣਿਓ ਜਰਾ। ਕਹਿੰਦਾ ਅਰਬੀ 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 ਬਹੁਤ ਸਾਡੇ ਵੱਡੇ ਵੀਰ ਦੀ, ਕੰਮ ਨਾਲ ਸ਼ੌਕ ਦੇ ਨਾਲ ਸ਼ੌਕ ਦੇ ਕਰਦੀ, ਨਾਲ ਤੇਰਾ ਕਾਲੇ ਸੈਂਡਲ
ਕਰਦੀ, ਤੇਰਾ ਕਾਲੇ ਸੈਂਡਲ,
ਠੁਮਕ ਠੁਮਕ ਮਾਰ ਧਰਤੀ ਭਾਬੀ ਮੁੰਡਿਆਂ ਦੀ, ਨੀਰੂ ਬਾਜਵਾ ਵਰਗੀ ਭਾਬੀ
ਓਹੋ,
ਨੀਰੂ ਬਾਜਵਾ ਵਰਗੀ ਭਾਬੀ ਮੁੰਡਿਆਂ ਦੀ,
my daughter-in-law, green suit, my daughter-in-law. Coffee ਕਰਦੇ ਨੇ my son.
ਆ ਸਾਰੇ ਕੁਮਾਰੇ ਆ ਤੇ ਡਰੈਸ ਵੀ ਦਸ ਬਣ ਗਈ। ਠੀਕ ਆ, ਸਾਡੀ ਭਾਬੀ ਨੂੰ ਕਹਿੰਦਾ ਨੀ ਭਾਬੀ ਮਰਾਸਾ ਕਰਾ ਦੇ ਹਨਾ ਤੱਕ ਫਰਾਕ ਵਾਲਾ ਨੀ ਸੋਹਣੀ ਜੀ ਕਿਨਾਰ ਲਿਆ ਦੇ, ਸੋਹਣੀ ਜੀ ਕਿਨਾਰ ਲਿਆ ਤੇ ਕਰਦੇ ਪਾਰ ਉਤਾਰਾਂ ਦੀਆਂ ਚੱਕ ਪੇਕਿਆਂ ਨੂੰ, ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ ਨੂੰ,
ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ ਨੂੰ, ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ ਨੂੰ, ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ, ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ ਨੂੰ, ਆਉਣ ਜਾਣ ਦਾ ਭਾੜਾ ਨੀ ਚੱਕ ਪੇਕਿਆਂ ਨੂੰ।
ਅੱਛਾ ਸਾਡੀ ਭਾਬੀ ਕਹਿੰਦੀ ਦਿਓਰ ਬਾਹਲਾ ਹੀ ਸਕੀਮੀ ਆ। ਆ ਜਾ ਭਾਬੀ ਇੰਨੀ ਛੇਤੀ ਨਹੀਂ ਜਾਣ ਦਿੰਦਾ। ਭਾਬੀ ਕਹਿੰਦੀ ਬੜਾ ਸਕੀਮੀ ਆ, ਕਹਿੰਦੀ ਜੇ ਦਿਓਰਾ ਮੇਰੀ ਭੈਣ ਸਕੀਨਾ ਥਾਣੇਦਾਰ ਨਾਲ ਵਿਆਹਾਂ ਵੀ ਸੋਹਣੇ ਸੋਹਣੇ ਦੇਵਾਂ ਕੱਪੜੇ, ਸੋਹਣੇ ਸੋਹਣੇ ਦੇਵਾਂ ਕੱਪੜੇ, ਛੱਜ ਟੂਮਾਂ ਦਾ ਪਾਵਾਂ ਦਿਓਰ ਹਰਾਮੀ ਦੇ, ਤੱਤੇ ਖੁਰਚਣੇ ਲਾਵਾਂ ਹਰਾਮੀ ਦੇ,
ਨਾ ਦਰ ਤਾਂ ਬਹੁਤ ਸਾਊ ਆ ਵਿਚਾਰੇ।
ਸੋ ਇੱਕ ਪੁਰਾਣਾ ਗੀਤ ਆ ਸਾਡੀਆਂ ਬਜ਼ੁਰਗ।
ਬੀਬੀਆਂ ਬੈਠੀਆਂ, ਉਹਨਾਂ ਨੂੰ ਪਤਾ ਹੋਣਾ। ਦਿਓਰ ਭਾਬੀ ਦੀ ਬੋਲੀ ਆ, ਠੀਕ ਹੈ। ਕਹਿੰਦਾ ਜਦ ਭਾਬੀ
ਵੀ ਤੂੰ ਸੁਰਮਾ ਪਾਵੇ, ਜਦ ਭਾਬੀ ਤੂੰ ਸੁਰਮਾ ਪਾਵੇ, ਵੀ ਤੂੰ ਸੁਰਮਾ ਪਾਵੇ,
ਜਦ ਭਾਬੀ
ਜਦ ਭਾਬੀ ਤੂੰ
ਸੁਰਮਾ ਪਾਵੇ,
ਜਾਂ ਸ਼ੀਸ਼ੇ ਮੂਹਰੇ ਖੜਦੀ ਨੀ, ਨੀ
ਭਾਬੀ ਤੇਰਾ ਦੀ ਸ਼ਰਾਬ ਮੈਨੂੰ ਚੜ੍ਹਦੀ ਨੀ, ਨੀ ਭਾਬੀ।
ਭਾਬੀ ਕਹਿੰਦੀ ਲਿਆ ਦਿਓ ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓ ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓ
ਤੇਰਾ ਕੁੜਤਾ ਧੋ ਦਿਆਂ, ਤੇਰਾ ਕੁੜਤਾ ਧੋ ਦਿਆਂ।
ਲਿਆ ਦਿਓ
ਵਿੱਚ ਪਾ
ਨੀ ਸ਼ੋਰਾ ਵਿੱਚ ਪਰਜਾਈਆਂ ਦੇ, ਹਰੀਆ ਮੋਰਾ ਵਿੱਚ।
ਨੱਚ ਲੈ
ਆਪਾਂ ਨੂੰ ਵੀ ਬੋਲੀਆਂ ਜਾਂ ਅਸੀਂ ਵੀ ਸੁਣਾ ਦਈਏ ਬੋਲੀਆਂ।
ਹਾਂਜੀ, ਇਹ ਤੋਂ ਬਾਅਦ ਚਾਚਾ ਚਾਚੀ ਆ ਜੀ ਜਿਹੜੇ ਚਾਚਾ ਗਿੱਧੇ ਦੇ ਵਿੱਚ ਚਾਚੀ ਆਈ, ਚਾਚਾ ਜੀ ਨੂੰ ਨਾਲ ਲਿਆਈ,
ਜੀ ਨੂੰ ਨਾਲ ਲਿਆਈ, ਗਿੱਧੇ ਦੇ ਵਿੱਚ ਚਾਚੀ ਆਈ, ਚਾਚਾ ਜੀ ਨੂੰ ਨਾਲ ਲਿਆਈ।
ਆਜੋ ਖੁੱਲ ਕੇ ਨੱਚੀਏ ਸਾਰੇ, ਭਤੀਜੀ ਸਾਡੀ ਦਾ ਵਿਆਹ, ਕੁੜੀ ਦੇ ਚਾਚੇ ਨੂੰ
ਗੋਡੇ ਗੋਡੇ
ਗੋਡੇ ਗੋਡੇ ਚਾਅ ਕੁੜੀ ਦੇ ਚਾਚੇ ਨੂੰ, ਗੋਡੇ ਗੋਡੇ ਚਾਅ।
ਹਾਂਜੀ, ਸਾਡੇ ਚਾਚੇ ਤੇ
ਹੁਣ ਚਾਚਾ ਜੀ ਹੋਣਾ ਪਰ ਬੋਲੀ ਪੈਣ ਲੱਗੀ ਹੈ ਗਾਇਸ, ਦੇਖੋ।
ਅੱਜ ਫਿਰ ਬੋਲੀਆਂ ਉਸ ਹਿਸਾਬ ਨਾਲ ਆਉਣ ਦੇਣਾ ਹੈ ਨਾ। ਤੁਸੀਂ ਜੱਸੀ ਭੈਣ ਦੇ ਚਾਚਾ ਜੀ ਹੋ, ਚਾਚਾ ਜੀ ਤੇ ਚਾਚੀ ਜੀ, ਠੀਕ ਹੈ ਜੀ। ਬੋਲੀਆਂ ਫਿਰ ਉਸ ਹਿਸਾਬ ਨਾਨਕਿਆਂ ਦੀ ਸਿਫਤੋਂ ਨਾ ਚੰਗੇ ਨੇ ਉਹ ਨੀ, ਸਾਰੇ ਮੇਰੇ ਤੋਂ ਜਾਨ ਮਾਰਦੇ,
ਬੱਲੇ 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 ਬੱਲੇ,
ਸਾਰੇ ਮੇਰੇ ਤੋਂ ਜਾਨ ਮਾਰਦੇ, ਇੱਕ ਦੂਜੇ ਤੋਂ ਮੂਹਰੇ। ਮਾਮੀਆਂ ਮਾਵਾਂ ਵਾਂਗੂ ਰੱਖਿਆ,
ਮਾਮੀਆਂ ਮਾਵਾਂ ਵਾਂਗੂ ਰੱਖਿਆ,
ਮਾਸੀਆਂ ਮਾਵਾਂ ਵਾਂਗੂ ਰੱਖਿਆ,
ਮਾਸੀਆਂ ਮਾਵਾਂ ਵਾਂਗੂ ਰੱਖਿਆ।
ਚਾਉ ਲੜਾਏ ਮੇਰੇ ਇਹੋ ਅਰਦਾਸ ਕਰਾਂ, ਰਹਿਣ ਵਸਦੇ ਨਾਨਕੇ ਮੇਰੇ ਇਹੋ ਅਰਦਾਸ ਕਰਾਂ,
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 ਨਾਨਕਾ ਪਰਿਵਾਰ ਤੇ ਬੋਲੀ ਪੈ ਰਹੀ।
ਵਸਦੇ ਨਾਨਕੇ ਮੇਰੇ ਇਹੋ ਅਰਦਾਸ ਕਰਾਂ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ,
ਨਾਨਕੇ
ਆਏ ਜੀ, ਨਾਨਕੇ ਆਏ ਆ,
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ,
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ।
ਲਿਆਏ ਛੱਪਾ ਛੱਲੇ ਵਿੱਚ ਕਨੇਡਾ ਦੇ,
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ,
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ, ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ, ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ, ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ, ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਬੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਬੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ।
ਇਹਨਾਂ ਵੱਲ।
ਇੰਡੀਆ ਵਿਆਹਾਂ 'ਚ ਹੁੰਦੀ ਹੈ ਤੇ ਕੀ ਬਾਤ ਹੈ ਮਿਸ ਨੀਲਮ ਨੀਲਮ ਨੀਲਮ। ਆਹਾ ਬਾਈ, ਤੁਸੀਂ ਕਮਾਲ ਕਰਤੀ ਯਾਰ। ਆ ਉਹ ਆਵਾਜ਼ ਆ ਤੁਹਾਡੀ, ਜਿਉਂਦੇ ਰਹੋ ਮੇਰਾ ਭਰਾ। ਬਿਲਕੁਲ ਜੀ, ਨਾਨਕੇ ਤੇ ਦਾਦਕੇ ਬਿਲਕੁਲ ਰੈਡੀ ਰਹੋ, ਕਿਉਂਕਿ ਨਾਨਕਿਆਂ ਨੇ ਦਾਦਕਿਆਂ ਨੂੰ ਹਰਾਉਣਾ ਤੇ ਦਾਦਕਿਆਂ ਨੇ ਨਾਨਕਿਆਂ ਨੂੰ ਹਰਾਉਣਾ। ਲਓ ਜੀ, ਦਾਦਕਿਆਂ ਨੇ ਕਿੰਨੇ ਕੁ ਰੈਡੀ ਆ? ਆਪਾਂ ਰੈਡੀ ਆ ਪੂਰੇ ਬਾਈ? ਆ ਜਾਓ ਫਿਰ, ਇੱਧਰ ਆ ਜਾਓ, ਖਿੱਚ ਕੇ ਰੱਖਣਾ ਕੰਮ, ਇੱਧਰ ਆ ਜਾਓ ਫਿਰ, ਆ ਵਿਚਾਲੇ ਦੇਖੋ, ਆ ਜਾਓ। ਕੱਲੀਆਂ ਭੈਣਾਂ ਵੀ, ਜਿੰਨੇ ਵੀ ਭਰਾ ਹੈਗੇ ਉਹ ਵੀ ਆ ਜਾਓ ਸਾਰੇ। ਉਹ ਆ ਜਾਓ ਨਾਨਕੇ, ਛੇ ਜਣੇ ਆ ਜਾਓ ਮੇਰਾ ਇੱਧਰ ਨੂੰ। ਜੇ ਸੈੱਲ ਪਿੰਡ ਵਾਲਾ ਕੋਈ ਬੈਠਾ ਰਹਿ ਗਿਆ ਨਾ ਹਿਸਾਬ।
ਨਾਨਕੇ ਦੀ ਜਾਗੋ ਦਾ ਆਪਾਂ welcome ਕਰਨਾ ਬੜੇ ਹੀ ਸੋਹਣੇ ਤਰੀਕੇ ਦੇ ਨਾਲ। ਉਸ ਤੋਂ ਬਾਅਦ ਨਾਨਕਿਆਂ ਦਾਦਕਿਆਂ ਦੀਆਂ ਮੈਂ ਬੋਲੀਆਂ, ਇੱਕ ਇੱਕ ਰਿਸ਼ਤੇਦਾਰ ਦੇ ਭਾਵੇਂ ਦਸ ਦਸ ਬੋਲੀਆਂ ਪਵਾ ਲਿਓ, ਚਾਚਾ ਚਾਚੀ, ਤਾਇਆ ਤਾਈ, ਮਾਮਾ ਮਾਮੀ, ਪੇਅਰ ਵਾਈਜ਼ ਆਈ ਜਾਓ, ਮੈਂ ਬੋਲੀਆਂ ਸਾਰਿਆਂ ਤੇ ਪਾ ਕੇ ਜਾਊਂਗਾ ਜੀ। ਸੋ ਜਾਗੋ ਨਾਨਕਿਆਂ ਲਈ ਬਿਲਕੁਲ ਰੈਡੀ ਹੈ ਜੀ। ਜਾਗੋ ਕੇਸ ਪਿੰਡ ਦੇ ਪੰਚ ਹੋਵੇ, ਸਰਪੰਚ, ਲੰਬੜਦਾਰੋਂ ਕੇ ਮੇਲ ਆਇਆ ਜਾਗੋ ਸੀ, ਉਹਦੇ ਕਿਤੇ ਮਾਮੀ ਜੀ ਨਾਲ ਹੱਥ ਲੱਗ ਜਾਏ, ਵੱਡੀ ਮਾਮੀ ਜੈਲਦਾਰ ਜੀ। ਸੋ ਨਾਨਕਾ ਪਰਿਵਾਰ ਬਿਲਕੁਲ ਸਾਰੀ ਸਟੇਜ ਤੇ ਆ ਜਾਓ, ਕਿਉਂਕਿ ਆਪਾਂ ਜਗ ਨਾਨਕੇ।
ਸਾਰੇ ਇੱਥੇ ਆ ਜਾਓ, ਆਪਾਂ ਨਾਨਕਿਆਂ ਨੂੰ ਜਿੱਤਣ ਨਹੀਂ ਦੇਣਾ ਅੱਜ। ਆ ਜਾਓ ਸੱਲ ਪਿੰਡ ਵਾਲੇ, ਆ ਜਾਓ ਵੀ। ਬੱਬੂ ਹੋਣੀ ਆ ਬਾਈ, ਸਨੀ ਦਿਓਲ ਜੀ ਆ ਜਾਓ ਬਾਈ, ਬੱਬੂ ਹੋਣੀ ਜਿੰਨੇ ਵੀ ਨੇ ਸਾਰੇ ਆ ਜਾਓ ਸੱਲ ਵਾਲੇ।
ਹਾਂਜੀ, ਆਪਾਂ ਹੁਣ ਜਾਗੋ ਨਾਨਕੇ ਤੇ ਆਈਏ। ਨਾਨਕੇ ਜੀ ਆਏ ਜੀ, ਦੋ ਚਾਰ।
ਬੋਲੀਆਂ ਜਾਗੋ ਦੀਆਂ, ਉਦੋਂ ਬਾਅਦ ਮੈਂ ਸਾਰੇ ਰਿਸ਼ਤੇਦਾਰਾਂ ਦੇ ਬੋਲੀਆਂ। ਹਾਂਜੀ। ਹੋ ਜਾਗੋ ਚੱਕੀ ਕਹਿੰਦੇ ਸਾਡੀ ਮਾਮੀ ਤੁਰੀ ਆਉਂਦੀ ਆ।
ਜਾਗੋ ਚੱਕੀ ਕਹਿੰਦੇ ਸਾਡੀ ਮਾਮੀ ਤੁਰੀ ਆਉਂਦੀ ਆ।
ਹੋ ਜਾਗੋ ਚੱਕੀ ਕਹਿੰਦੇ ਸਾਡੀ ਮਾਮੀ ਤੁਰੀ ਆਉਂਦੀ ਆ।
ਜਾਗੋ ਚੱਕੀ ਕਹਿੰਦੇ ਸਾਡੀ ਮਾਮੀ ਤੁਰੀ ਆਉਂਦੀ ਆ।
ਇੱਥੇ ਤੈਨੂੰ ਇਮੋਸ਼ਨਲ ਕਰ, ਗਲਤੀ ਆਪਣੀ ਆ ਵੈਸੇ, ਉਹਨੇ ਪੁੱਛਿਆ ਸੀਗਾ।
ਓ ਮਾਮੇ ਦੇ ਨਾਲ ਮਾਮੀ ਨੱਚਦੀ।
ਦੇਖੋ ਵੇਖੋ ਮਾਮੇ ਦੇ ਨਾਲ ਮਾਮੀ ਨੱਚਦੀ।
ਓ ਵੇਖੋ ਵੇਖੋ ਮਾਮੇ ਦੇ ਨਾਲ ਮਾਮੀ ਨੱਚਦੀ।
ਗੈਰੀ ਨੇ ਫਿਰ ਵੀ ਮੌਕਾ ਸਾਂਭਿਆ।
ਵੇਖੋ ਵੇਖੋ ਮਾਮੇ ਦੇ ਨਾਲ ਮਾਮੀ ਨੱਚਦੀ।
ਬੋਲੇ ਨੀ ਬੰਬੀਹਾ ਬੋਲੇ।
ਨੀ ਬੰਬੀ ਗਾ ਕੇ ਮੈਂ ਨਾਲ ਆਉਣਾ ਬਈ ਰੱਖਣਾ ਤਾਂ ਤੇਰੀ ਮਰਜ਼ੀ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ।
ਉਹ ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ।
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ।
ਲਿਆਏ ਛੱਪਾ ਛੱਲੇ, ਲਿਆਏ ਛੱਪਾ ਛੱਲੇ ਵਿੱਚ ਕਨੇਡਾ ਦੇ, ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਕਨੇਡਾ ਦੇ।
ਬੱਲੇ ਬੱਲੇ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਕਨੇਡਾ ਦੇ।
ਪੰਜ ਸੱਤ ਕਿਲੋ ਬਦਾਮ ਮੰਗਾਏ, ਨਾਲੇ ਕਾਜੂ ਪਿਸਤੇ ਪਾਏ,
ਸੱਤ ਕਿਲੋ ਬਦਾਮ ਪਾਏ, ਨਾਲੇ ਕਾਜੂ ਪਿਸਤੇ ਪਾਏ,
ਰਲ ਮਿਲਾ ਕੇ ਬਣਾਈ ਪੰਜੀਰੀ, ਘਿਓ ਦੀ ਦੇਸੀ ਕਰਦਾ ਗਿੱਧਾ ਨਾਨਕੀਆਂ ਦਾ, ਬਹਿ ਜਾ ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਰਲ ਮਿਲਾ ਕੇ ਬਣਾਈ ਪੰਜੀਰੀ। ਬਹਿ ਜਾ ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਬਹਿ ਜਾ ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਬਹਿ ਜਾ ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਬਹਿ ਜਾ ਬਹਿ ਜਾ ਕਰਦਾ ਗਿੱਧਾ ਨਾਨਕੀਆਂ ਦਾ।
ਆ ਮਾਮੀ ਤੂੰ ਨੱਚ ਮਾਮੀ ਨੀ ਤੇਰੇ ਸ਼ੌਕ ਦਾ ਕਿਹੜਾ।
ਆ ਮਾਮੀ ਤੂੰ ਨੱਚ ਮਾਮੀ ਤੂੰ ਤੇਰੇ ਸ਼ੌਕ ਦਾ ਕਿਹੜਾ।
ਜੇ ਤੂੰ ਬਹੁਤੀ ਨਖਰਾ,
ਬਹੁਤੀ ਨਖਰਾ,
ਨੀ ਤੂੰ ਨੱਚ ਬੰਦੇ ਵੇੜਾ।
ਜੇ ਤੂੰ ਬਹੁਤੀ ਨਖਰਾ, ਨੱਚ ਬੰਦੇ ਵੇੜਾ। ਜੇ ਤੂੰ ਬਹੁਤੀ ਨੱਚ ਬੰਦੇ ਵੇੜਾ।
ਨਖਰਾ,
ਬਹੁਤੀ ਨਖਰਾ।
ਕਰੀ ਦਾਦਕੀਆਂ ਨੂੰ ਬੰਦ ਕਰ ਦਿਓ।
ਖੋਲੋ ਖੋਲੋ ਨੀ ਪਰਦਾ ਵਾਲੀ ਟੋਕਰੀ, ਦਾਦਕਿਆਂ ਨੂੰ ਬੰਦ ਕਰ ਦਿਓ।
ਖੋਲੋ ਖੋਲੋ ਨੀ ਪਰਦਾ ਵਾਲੀ ਟੋਕਰੀ, ਦਾਦਕੀਆਂ ਨੂੰ ਬੰਦ ਕਰ ਦਿਓ।
ਖੋਲੋ ਖੋਲੋ ਨੀ ਹਾਂ ਕਰਕੇ।
ਕਿਹੜਾ ਦੇ ਦੋ ਦਾਦਕੀਆਂ ਨੀ ਪੁੱਛਾਂ ਤਾਂ ਕਰਕੇ।
ਦੇ ਦੋ ਦਾਦਕੀਆਂ ਨੀ ਪੁੱਛਾਂ ਤਾਂ ਕਿਹੜਾ ਦੇ ਦੋ ਦਾਦਕੀਆਂ ਨੀ ਪੁੱਛਾਂ ਤਾਂ ਕਰਕੇ।
ਕਰਕੇ।
ਦੇ ਦੋ ਦਾਦਕੀਆਂ ਨੀ ਪਰ ਚਾਹੀਦੀ
ਆਪਾਂ ਦੋਵੇਂ ਨੱਚੀਏ,
ਨਨਾਣ ਭਰਜਾਈ ਨੀ।
ਬੱਲੇ ਬੱਲੇ ਵੀ ਲੋਕਾਂ ਭਾਣੇ ਮੇਮਾਂ ਲੰਘੀਆਂ।
ਬੱਲੇ ਬੱਲੇ ਨੀ ਲੋਕਾਂ ਭਾਣੇ ਮੇਮਾਂ ਲੰਘੀਆਂ।
ਕਿੱਦਾਂ ਲੰਘੀਆਂ ਨਣਦ ਭਰਜਾਈਆਂ, ਲੋਕਾਂ ਭਾਣੇ ਮੇਮਾਂ ਲੰਘੀਆਂ।
ਬੱਲੇ ਬੱਲੇ ਨੀ ਲੋਕਾਂ ਭਾਣੇ ਮੇਮਾਂ ਲੰਘੀਆਂ।
ਸ਼ਾਵਾ ਨੀ ਲੋਕਾਂ ਪਾਣੇ ਮੇਵਾਂ ਲੱਗੀਆਂ, ਬੱਲੇ ਬੱਲੇ ਨੀ ਲੋਕਾਂ ਪਾਣੇ ਮੇਵਾਂ ਲੱਗੀਆਂ, ਇਹ ਤਾਂ ਲੱਗੀਆਂ ਨਣਦ ਭਰਜਾਈਆਂ, ਲੋਕਾਂ ਪਾਣੇ ਮੇਵਾਂ। ਆਲੂ ਲੈ ਲੋ ਗੋਭੀ ਲੈ ਲੋ ਤੋਲ ਕੇ, ਤਾਈ ਨੀ ਛਿੱਤਰ ਖਾਦੇ ਤਾਏ ਦੇ ਅੱਗੇ ਬੋਲ ਕੇ, ਤਾਏ ਦੇ ਅੱਗੇ ਬੋਲ ਕੇ, ਤਾਈ ਨੇ ਛਿੱਤਰ ਖਾਦੇ ਤਾਈ ਦੇ ਅੱਗੇ ਬੋਲ ਕੇ, ਤਾਈ ਨੇ ਛਿੱਤਰ ਤਾਏ ਦੇ ਅੱਗੇ ਬੋਲ ਕੇ। ਹਾਂਜੀ, ਮੇਰੇ ਰਿਸ਼ਤੇਦਾਰ ਤਾਇਆ ਜੀ ਹਨ, ਆਜੋ ਜੀ ਤਾਇਆ, ਤਾਈ ਜੀ ਨੂੰ ਲਿਆਓ ਨਾਲ, ਫਿਰ ਬੋਲੀਆਂ ਦਾ ਤਾਂ ਹੀ ਹੁੰਦਾ। ਤਾਈ ਜੀ ਆਜੋ।
ਇਹ ਮੇਰੇ ਗੁੱਗੂ ਨੇ ਛੱਜ ਤੋੜਤਾ, ਕੱਲੇ ਨਹੀਂ ਤੋੜਦਾ।
ਮੈਨੂੰ ਲੱਗਦਾ ਤਾਈ ਜੀ ਵੀ ਪੰਜਾਬੀ ਤੋਂ ਹੈ।
ਛੱਜ ਤੋੜਨੇ ਵਾਲੀ ਵੀ ਇੱਕ ਰਸਮ ਹੁੰਦੀ ਹੈ।
ਉਹ ਰਿਸ਼ਤੇਦਾਰ ਨੇ ਆਪ ਬਦਲੋ, ਮੈਨੂੰ ਔਖਾ ਹੋ ਜਾਣਾ।
ਉਹ ਕਹਿੰਦਾ ਮੈਨੂੰ ਐ ਨਹੀਂ ਸਮਝ ਲੱਗਦੀ, ਕਹਿੰਦਾ ਕਦੇ ਮਾਸੀ ਕਹਿ ਦਿੰਦੇ ਆ, ਕਦੇ ਤਾਇਆ ਤਾਈ ਕਹਿ ਦਿੰਦੇ ਆ ਮੋਗੀ ਭਾਬੀ ਬਾਰੇ।
ਲੱਗਦਾ ਤਸੀਨੇ ਉਹ ਆਹ ਬੋਲੀ ਜੀ ਵਿੱਚ ਵਿਆਹ ਦੀ।
ਹਾਂ, ਵੀ ਉਹ ਕਿ ਹੈ ਕਿੱਧਰਲੀ ਸਾਈਡ, ਉਹ ਦੋਨੋਂ ਸਾਈਡ ਆ।
ਓਏ ਐਵੇਂ ਨਾ ਖਰਚੇ ਵਧਾਓ, ਇੱਧਰ ਨਾਨਕਿਆਂ ਦਾ ਵੀ ਇੱਧਰ ਦਾਦਕਿਆਂ ਦੇ ਖਰਚੇ ਵੱਧ ਜਾਣੇ ਆ। ਆਪਾਂ ਇੱਥੇ ਹੀ ਸਾਰ ਲੈਣੇ। ਆਜੋ ਤਾਇਆ ਜੀ, ਆਜੋ ਆਜੋ ਤਾਇਆ, ਤਾਈ ਜੀ ਨੂੰ ਲਿਆਓ ਨਾਲ।
ਉਹ ਮੇਰੀ ਮੈਂ
ਤੈਨੂੰ ਜੱਚਦਾ ਏ ਕੁੜਤਾ ਪਜਾਮਾ ਮੁੰਡਿਆ, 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 ਤੈਨੂੰ ਜੱਚਦਾ ਏ ਕੁੜਤਾ। ਸਰ ਮੈਂ ਕੋਸ਼ਿਸ਼ ਕਰ ਰਿਹਾ ਬਣਾਉਣ ਦੀ। ਜਿਵੇਂ ਉਹ ਪਟੋਲਾ ਜੀ ਨੇ ਦੱਸ ਤੇਰੀ ਪਾਈ ਆ, ਜਿਵੇਂ ਉਹ ਪਟੋਲਾ ਜੀ ਨੇ ਦੱਸ ਤੇਰੀ ਪਾਈ ਆ, ਮੇਰੇ ਬਾਪ ਦਾ ਜਵਾਈ ਨੀ ਬੜਾ
ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਬਾਪ ਦਾ ਜਵਾਈ ਨੀ ਬੜਾ। ਉਮਰ ਖੜ ਵੇਖਦਾ ਜੱਟੀ ਨੱਚੇ, ਉਮਰ ਖੜ ਵੇਖਦਾ। ਰਾਈ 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 ਨੀ ਆਪਾਂ ਦੋਵੇਂ ਨੱਚੀਏ ਨਣਾ। ਜੀ ਪਲੀਜ਼ ਆਪਾਂ ਸਭ ਬੇਟੀ ਨਾ ਅੱਡੀ ਨਾ ਪਤਾਸੇ ਦਿਉ ਭੋਰ ਤੇ ਮਾਹੀਆ, ਤੂੰ ਗਲਵਾ ਮੈਂ ਤੇਰੀ ਡੋਰ ਤੇ ਮਾਹੀਆ, ਤੂੰ ਗਲਵਾ ਮੈਂ ਤੇਰੀ ਡੋਰ ਤੇ ਮਾਹੀਆ, ਤੂੰ ਗਲਵਾ ਮੈਂ ਤੇਰੀ ਡੋਰ ਤੇ ਮਾਹੀਆ,
ਸਿਸਟਰ ਇਨ ਲਾ ਮੇਰੀ।
ਨੱਚਾਂ ਤੈਨੂੰ ਜਿਵੇਂ ਮੈਂ ਨਚਾਈ ਜਾਵਾਂ ਸੱਜਣਾ ਵੇ, ਨੱਚਾਂ ਉਵੇਂ ਜਿਵੇਂ ਤੂੰ ਨਚਾਈ ਜਾਵੇਂ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਤੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਤੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਤੇ ਮਾਹੀਆ।
ਬਾਈ ਅਗਸਤ ਦੋ ਹਜ਼ਾਰ ਚੌਵੀ, ਜਾਗੋ ਸੈਰਾਮਨੀ ਇਨ ਕੈਨੇਡਾ। ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ। ਹਾਏ ਦੇਖੀ ਜੇਠ ਨੂੰ ਕੀ ਕਹਿਤਾ ਇਹਨਾਂ ਨੇ। ਜੇਠ ਨੂੰ ਜੀ ਜੀ ਕਹਿੰਦੀ।
ਅੱਜ ਜੇਠ ਝੰਡੇ ਰੱਖਾ ਜੇ ਮੇਰੀ ਹਾਂ ਲੱਗੀ, ਸਿੱਖ ਲਾਉਣੀ ਨੂੰ ਚਮਾਰਾ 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 ਜੇ ਮੇਰੀ ਹਾਂ ਲੱਗੀ, ਦੇਖ ਲਓ ਬਾਗ ਆਗੇ ਜੇਠ ਲੋਟ ਕਰੇ ਹੋਰ ਪਾਉਣੀ। ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾ, ਸਾਡੀ ਭੈਣ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾ। ਨੀ ਮੈਂ ਨੱਚੀ ਜਾਵਾਂ ਨੀ ਧੂੜਾ, ਨੱਚੀ ਜਾਵਾਂ ਨੀ ਧੂੜਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਨੀ ਧੂੜਾ ਪੱਟੀ। ਹੁਕਮ ਕਰੋ, ਆਹ ਕੰਮ ਕਰ ਲਈਏ। ਕਹਿੰਦੀ ਮੇਰੇ ਭਤੀਜੇ ਦਾ ਵਿਆਹ, ਭਤੀਜੀ ਦਾ ਵਿਆਹ ਵਾ, ਕੰਮ ਕਾਰ ਮੈਂ ਸਾਰੇ ਨਿਬੇੜ ਤੇ, ਬਸ ਤੁਹਾਡਾ ਹੁਕਮ ਚਾਹੀਦਾ। ਕਹਿੰਦੀ ਲੈ ਵੀ ਆਇਆ ਰੋਟੀ ਖਾ ਲਾ, ਮੈਂ ਸ਼ਿਫਟਾਂ ਤੇ ਜਾਣਾ, ਵੀ ਕੱਲ ਦਾ ਕੰਮ ਮੁਕਾ ਕੇ ਆ ਗਈ, ਕੱਲ ਦਾ ਕੰਮ ਮੁਕਾ ਕੇ ਆ ਗਈ। ਖਿਲਿਆ ਫਿਰਿਆ ਰਵਾਣਾ ਸਿੰਘ ਜੀ ਹੁਕਮ ਕਰੋ, ਮੈਂ ਵਿਆਹ ਤੇ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਵਿਆਹ ਤੇ ਜਾਣਾ, ਸਿੰਘ ਜੀ ਹੁਕਮ ਕਰੋ।
ਰੌਲਾ ਪੈ ਗਿਆ ਤਾਇਆ ਹੋਰ ਮਾਸੀ ਵਿੱਚ।
ਤਾਈ ਤਾਈ ਜੀ ਲਿਆਓ ਹੁਣ, ਤੁਸੀਂ ਨਾ ਕਨਫਿਊਜ਼ਨ ਕਰਦੇ ਤਾਏ। ਮੈਨੂੰ ਤਾਏ ਦੇ ਫਰਲਾ ਵੱਡਿਆ ਬੜਾ ਸੋਹਣਾ ਲੱਗਦਾ। ਤਾਏ ਨੇ ਬੜੀ ਸੋਹਣੀ ਪੱਗ ਬੰਨੀ ਆ, ਤਾਏ ਦਾ ਫੁਰਲਾ ਉੜ ਉੜ ਜੂ ਕਰਦਾ। ਫਿਰ ਇਹ ਗੱਲ ਸੱਚ ਹੋ ਗਈ। ਕਹਿੰਦਾ ਤਾਈ ਸਾਡੀ ਨਿਕਲ ਚੱਲੀ ਤਾਏ ਦੇ ਨਾਲ ਲੜ ਕੇ, ਵੀ ਤਾਇਆ ਕਹਿੰਦਾ ਜਾ
ਉਹ ਦੇਖ ਗੁਬੈਰੀ ਕਿਆ ਕਰ ਰਿਹਾ।
ਮੈਂ ਤਾਈ ਫੜ ਕੇ, ਵੀ ਤਾਇਆ
ਨੌਟੀ ਨੌਟੀ ਬੇਟਾ ਹੈ ਜੀ ਮੇਰਾ, ਨੌਟੀ ਨੌਟੀ।
ਤਾਇਆ ਕਹਿੰਦਾ ਜਾ ਲੈਣ
ਗੁਰਪ੍ਰੀਤ ਭੰਗੂ ਭੰਗੂ।
ਲਿਆਵਾਂਗੇ ਮੈਂ ਕੋਈ ਫੜ ਕੇ, ਵੀ ਤਾਇਆ ਕਹਿੰਦਾ।
ਜਾਣ ਲੈਣ ਦੋ, ਲਿਆਵਾਂਗੇ ਮੇਮ ਕੋਈ ਫੜ ਕੇ।
ਸੋ ਸਾਡੇ ਤਾਏ ਨੇ ਕੁੜਤਾ ਪਜਾਮੇ ਦੇ ਨਾਲ ਪੱਗ ਫਰਲੇ ਵਾਲੀ ਬੜੀ ਸੋਹਣੀ ਬੰਨੀ ਆ। ਕਹਿੰਦਾ ਸਰੀ ਸਟੇਸ਼ਨ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਭਰਦਾ, ਵੀ ਤਾਇਆ ਸਾਡਾ ਲਾਵੇ ਸ਼ਕੀਨੀ, ਤਾਇਆ ਸਾਡਾ ਲਾਵੇ ਸ਼ਕੀਨੀ, ਮੀਂਹ ਜੋਬਨ ਦਾ ਵਰਦਾ, ਫਰਲੇ ਨੱਚਦੇ ਦਾ ਉੜਜੂ ਉੜਜੂ ਕਰਦਾ, ਢੋਲਣ ਨੱਚਦੇ ਦਾ। ਸੋ ਮਾਸੀ ਜੀ ਦੇ ਨਾਲ, ਮਾਸੀ ਜੀ ਤੁਸੀਂ ਕਿਹੜੀ ਜਗ੍ਹਾ ਤੋਂ? ਇੰਡੀਆ ਤੋਂ?
ਚੰਡੀਗੜ੍ਹ ਤੋਂ। ਮਾਸੀ ਕਹਿੰਦੀ ਜਦੋਂ ਮੈਂ ਨਵੀਂ ਨਵੀਂ ਕਨੇਡਾ ਗਈ, ਤੁਹਾਡੇ ਮਾਸੜ ਨੇ ਬੜਾ ਘੁਮਾਇਆ ਮੈਨੂੰ। ਚੱਲ ਕਦੇ ਵਾਈਟ ਰੌਕ, ਕਦੇ ਡਾਊਨਟਾਊਨ, ਕਦੇ ਕਿਤੇ, ਕਦੇ ਕਿਤੇ। ਕਹਿੰਦੀ ਪਤਾ ਤਾਂ ਉਦੋਂ ਲੱਗਿਆ ਜਿਹੜਾ ਹਫ਼ਤੇ ਕੁ ਬਾਅਦ ਕੰਮ ਤੇ ਜਾਣਾ ਪਿਆ। ਕਹਿੰਦੀ ਜਦੋਂ ਸ਼ਿਫਟਾਂ ਲਾਈਆਂ ਫੇਰ ਚੰਡੀਗੜ੍ਹ ਯਾਦ ਆਇਆ ਵੀ ਉੱਥੇ ਨਜ਼ਾਰਾ ਸੀ, ਚੱਲ ਕਦੇ ਸਤਾਰਾਂ ਕਦੇ ਬਾਈ ਦੀ ਮਾਰ ਕੇ ਵਧੀਆ ਘੁੰਮਦੇ ਸੀ। ਕਹਿੰਦੀ ਇੱਥੇ ਸ਼ਿਫਟਾਂ ਲਾਉਣੀਆਂ ਪਈਆਂ, ਬੜੀ ਔਖੀ ਹੋਈ। ਤਾਈ ਕਹਿੰਦੀ, ਮਾਸੀ ਕਹਿੰਦੀ, ਨਵੀਂ ਨਵੀਂ ਜਦੋਂ ਆਈ ਕਨੇਡਾ ਮੈਂ ਮੈਰਿਜ ਕਰਵਾ ਕੇ, ਇਹਦੀ ਗੱਡੀ ਦੇ ਵਿੱਚ ਮਾਹੀ ਲੈ ਗਿਆ, ਗੱਡੀ ਦੇ ਵਿੱਚ ਮਾਹੀ ਲੈ ਗਿਆ, ਵਾਈਟ ਰੌਕ ਬਿਠਾ ਕੇ ਡਾਊਨਟਾਊਨ ਵਿੱਚ ਡਿਨਰ ਸੀ ਕੀਤਾ,
ਡਾਊਨਟਾਊਨ ਵਿੱਚ ਡਿਨਰ ਸੀ ਕੀਤਾ,
ਫਲੋਰ ਤੇ ਜਾ ਕੇ ਦੋ ਤਿੰਨ ਵੀ ਕੰਮ ਮਗਰੋਂ ਗਿਆ ਸੀ,
ਦੋ ਤਿੰਨ ਵੀ ਕੰਮ ਮਗਰੋਂ ਜਾਂਸੀ।
ਮੈਨੂੰ ਕੰਮ ਤੇ ਲਾਇਆ ਨੀ ਕੰਮ ਕਰਦੀ ਨੂੰ, ਯਾਦ ਚੰਡੀਗੜ੍ਹ ਆਇਆ ਨੀ ਕੰਮ ਕਰਦੀ।
ਯਾਦ ਚੰਡੀਗੜ੍ਹ ਆਇਆ ਨੀ ਕੰਮ ਕਰਦੀ ਨੂੰ, ਯਾਦ ਚੰਡੀਗੜ੍ਹ ਆਇਆ ਨੀ ਕੰਮ ਕਰਦੀ ਨੂੰ।
ਮੈਂ ਬੋਲੀ ਵੇਖਿਆ ਸੀ ਤੈਨੂੰ ਮੈਨੂੰ ਯਾਦ ਪਹਿਲੀ ਵਾਰੀ, ਪਹਿਲੀ ਵਾਰੀ ਅੱਖੀਆਂ ਨੀ ਲਾਲੀਆਂ ਨੂੰ ਚੜ੍ਹ ਗਈ ਖੁਮਾਰੀ, ਵੇ ਮੈਂ ਕੱਚ ਦੇ ਗਲਾਸ ਵਾਂਗੂ ਠਾਰ ਗਈ ਵੇ ਤੇਰੀ ਪੱਗ ਤੇ।
ਓਏ ਭੰਗੂ ਸਾਹਿਬ ਦੇ ਵੱਡੇ ਸਿਸਟਰ।
ਹੁਣ ਮੈਨੂੰ ਪਤਾ ਲੱਗ ਗਿਆ ਮਾਸੀ ਨੂੰ ਗਾਣੇ ਵਧੀਆ ਲੱਗਦੇ, ਪੂਰੀ ਕਰੀ ਫਿਰਦਾ ਤਾਈ ਦੇ ਨਾਲ। ਤਾਈ ਕਹਿੰਦੀ ਪਹਿਲਾਂ ਵੀ ਐਵੇਂ ਸੀ। ਹੁਣ ਮੈਨੂੰ ਆ ਵੀ ਬੋਲੀ ਦੇਖਿਓ ਸਰ, ਮੈਂ ਕੋਸ਼ਿਸ਼ ਕਰ ਰਿਹਾ ਬਣਾਉਣ ਦੀ। ਕਹਿੰਦੀ ਤਾਏ ਨੂੰ, ਕਹਿੰਦੀ ਮੈਚਿੰਗ ਵੀ ਪੂਰੀ ਕਰਦੀ ਫਿਰਦਾ, ਵਿਆਹ ਤੋਂ ਪਹਿਲਾਂ ਵੀ ਇਹੀ ਕਰਦਾ ਸੀ। ਕਿ ਤਾਈ ਕਹਿੰਦੀ ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ,
ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ,
ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ,
ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ।
ਲੰਘਦਾ ਸਰੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ,
ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ,
ਮੇਰੀ ਚੁੰਨੀ।
ਤੈਨੂੰ ਤੇ ਲਾਵਾਂ ਜੋਰਾਂ ਰੋਕ ਤੇ।
ਸੋ ਇੱਕ ਪੁਰਾਣਾ ਗੀਤ ਆ, ਸਾਡੀਆਂ ਬਜ਼ੁਰਗ ਬੀਬੀਆਂ ਬੈਠੀਆਂ ਉਹਨਾਂ ਨੂੰ ਪਤਾ ਹੋਣਾ, ਦਿਓਰ ਭਾਬੀ ਦੀ ਬੋਲੀ ਆ, ਠੀਕ ਹੈ। ਕਹਿੰਦਾ ਜਦ ਭਾਬੀ
ਤੂੰ ਸੁਰਮਾ ਪਾਵੇ, ਜਦ ਭਾਬੀ ਤੂੰ ਸੁਰਮਾ ਪਾਵੇ, ਵੀ ਤੂੰ ਸੁਰਮਾ ਪਾਵੇ,
ਜਦ ਭਾਬੀ
ਜਦ ਭਾਬੀ ਤੂੰ
ਸੁਰਮਾ ਪਾਵੇ,
ਜਾਂ ਸ਼ੀਸ਼ੇ ਮੂਹਰੇ ਖੜਦੀ ਨੀ, ਨੀ ਭਾਬੀ
ਵੀ ਤੇਰਾ ਦੀ ਸ਼ਰਾਬ ਮੈਨੂੰ ਚੜ੍ਹਦੀ ਨੀ, ਨੀ ਭਾਬੀ।
ਭਾਬੀ ਕਹਿੰਦੀ ਲਿਆ ਦਿਓ ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓ ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓ
ਤੇਰਾ ਕੁੜਤਾ ਧੋ ਦਿਆਂ, ਤੇਰਾ ਕੁੜਤਾ ਧੋ ਦਿਆਂ,
ਲਿਆ ਦਿਓ
ਵਿੱਚ ਪਾ ਕਲਮੀ
ਨੀ ਸ਼ੋਰਾ ਵਿੱਚ ਪਰਜਾਈਆਂ ਦੇ, ਹਰੀਆ ਮੋਰਾ ਵਿੱਚ।
ਨੱਚ ਲੈ
ਆਪਾਂ ਨੂੰ ਵੀ ਬੋਲੀਆਂ ਜਾਂ ਅਸੀਂ ਵੀ ਸੁਣਾ ਦਈਏ ਬੋਲੀਆਂ।
ਹਾਂਜੀ, ਇਹ ਤੋਂ ਬਾਅਦ ਚਾਚਾ ਚਾਚੀ ਆ ਜੀ ਜਿਹੜੇ ਹੋਏ। ਨਾਲ ਲਿਆਈ
ਚਾਚਾ ਜੀ ਨੂੰ ਨਾਲ ਲਿਆਈ,
ਗਿੱਧੇ ਦੇ ਵਿੱਚ ਚਾਚੀ ਆਈ, ਚਾਚਾ ਜੀ ਨੂੰ ਨਾਲ ਲਿਆਈ,
ਗਿੱਧੇ ਦੇ ਵਿੱਚ ਚਾਚੀ ਆਈ, ਚਾਚਾ ਜੀ ਨੂੰ ਨਾਲ ਲਿਆਈ।
ਆਜੋ ਖੁੱਲ ਕੇ ਨੱਚੀਏ ਸਾਰੇ, ਭਤੀਜੀ ਸਾਡੀ ਦਾ ਵਿਆਹ, ਕੁੜੀ ਦੇ ਚਾਚੇ ਨੂੰ
ਗੋਡੇ ਗੋਡੇ
ਗੋਡੇ ਗੋਡੇ ਚਾਅ ਕੁੜੀ ਦੇ ਚਾਚੇ ਨੂੰ, ਗੋਡੇ ਗੋਡੇ ਚਾਅ।
ਹਾਂਜੀ, ਸਾਡੇ ਚਾਚੇ ਤੇ
ਹੁਣ ਚਾਚਾ ਜੀ ਹੋਣਾ ਪਰ ਬੋਲੀ ਪੈਣ ਲੱਗੀ ਆ ਗਾਇਸ, ਦੇਖੋ।
ਅੱਜ ਫਿਰ ਬੋਲੀਆਂ ਉਸ ਹਿਸਾਬ ਨਾਲ ਆਉਣ ਦੇਣਾ ਹੈ ਨਾ। ਤੁਸੀਂ ਜੱਸੀ ਭੈਣ ਦੇ ਚਾਚਾ ਜੀ ਹੋ, ਚਾਚਾ ਜੀ ਤੇ ਚਾਚੀ ਜੀ, ਠੀਕ ਹੈ ਜੀ। ਬੋਲੀਆਂ ਫਿਰ ਉਸ ਹਿਸਾਬ ਨਾਨਕਿਆਂ ਦੀ ਸਿਫਤ ਚੰਗੇ ਨੇ ਆਉਂਦੇ ਨੀ, ਸਾਰੇ ਮੇਰੇ ਤੋਂ ਜਾਨਵਰ
ਬੱਲੇ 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 ਬੱਲੇ,
ਸਾਰੇ ਮੇਰੇ ਤੋਂ ਜਾਨਵਰ ਤੇ ਇੱਕ ਦੂਜੇ ਤੋਂ ਮੂਹਰੇ, ਮਾਮੀਆਂ ਮਾਵਾਂ ਵਾਂਗੂ ਰੱਖਿਆ,
ਮਾਮੀਆਂ ਮਾਵਾਂ ਵਾਂਗੂ ਰੱਖਿਆ,
ਮਾਸੀਆਂ ਮਾਵਾਂ ਵਾਂਗੂ ਰੱਖਿਆ,
ਮਾਸੀਆਂ ਮਾਵਾਂ ਵਾਂਗੂ ਰੱਖਿਆ।
ਚੌਂ ਲੜਾਏ ਮੇਰੇ, ਇਹੋ ਅਰਦਾਸ ਕਰਾਂ, ਰਹਿਣ ਵਸਦੇ ਨਾਨਕੇ ਮੇਰੇ, ਇਹੋ ਅਰਦਾਸ ਕਰਾਂ,
ਵਸਦੇ ਨਾਨਕੇ ਮੇਰੇ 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 ਇਹੋ ਅਰਦਾਸ ਕਰਾਂ,
ਨਾਨਕਾ ਪਰਿਵਾਰ ਤੇ ਬੋਲੀ ਪੈ ਰਹੀ।
ਵਸਦੇ ਨਾਨਕੇ ਮੇਰੇ ਇਹੋ ਅਰਦਾਸ ਕਰਾਂ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ,
ਨਾਨਕੇ
ਆਏ ਜੀ, ਨਾਨਕੇ ਆਏ ਆ।
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ,
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ।
ਲਿਆਏ ਛੱਪਾ ਛੱਲੇ ਵਿੱਚ ਕਨੇਡਾ ਦੇ,
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ, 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 ਹੋ ਗਈ ਬੱਲੇ ਬੱਲੇ ਵਿੱਚ ਕਨੇਡਾ ਦੇ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ।